ਘੱਲਿਆ ਏ ਨਾਨਕਾ ਸੱਦੇ ਉੱਠ ਜਾਏ ਦੇ ਮੁੱਖ ਵਾਕ ਅਨੁਸਾਰ। ਦੇਖੋ, ਅਸੀਂ ਸਭ ਨੇ ਚਲੇ ਜਾਣਾ ਤੇ ਅੱਜ ਬੜਾ ਵੱਡਾ ਘਾਟਾ ਪਿਆ ਜੀ ਇੰਡਸਟਰੀ ਨੂੰ। ਹੀ ਮੈਨ ਇੰਡਸਟਰੀ ਦਾ ਜਿਹੜਾ ਸਾਡਾ ਪੂਰੀ ਦੁਨੀਆ ਤੇ ਜਿਹਦਾ ਇੱਕ ਮਤਲਬ ਸੋਹਣੇ ਸੁਨੱਖੇ ਹੀਰੋ ਦੇ ਵਿੱਚ ਨਾਮ ਸਦਾ ਹੀ ਕਾਇਮ ਰਹੂਗਾ, ਅੱਜ ਛੱਡ ਗਏ ਧਰਮ ਭਾਜੀ, ਬੜਾ ਦੁੱਖ ਹੋਇਆ, ਬੜਾ ਹੀ ਮਨ ਨੂੰ ਠੇਸ ਪਹੁੰਚੀ ਹੈ।
ਜੀ। ਜੀ।
ਤੇ ਅਰਦਾਸ ਪਹਿਲਾਂ ਤਾਂ ਕਰਦੇ ਹਾਂ ਵਾਹਿਗੁਰੂ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦੇਵੇ, ਬਹੁਤ ਵਧੀਆ ਇਨਸਾਨ ਔਰ ਪਰਿਵਾਰ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜੀ।
ਤੇ ਲੰਮਾ ਸਮਾਂ ਅਸੀਂ ਵੀ ਉਹਨਾਂ ਦੇ ਨਾਲ, ਮੈਂ ਡਬਲ ਦੀ ਟਰਬਲ ਫਿਲਮ 'ਚ ਕੰਮ ਵੀ ਕੀਤਾ, ਬੜਾ ਮਾਣ ਹੋਇਆ ਸੀ ਉਦੋਂ ਜਦੋਂ ਫਿਲਮ 'ਚ ਮੈਂ ਕੰਮ ਕੀਤਾ ਯਾਰ, ਜਿਸ ਸ਼ਖਸ ਨੂੰ ਅਸੀਂ ਦੇਖ ਕੇ ਐਡੇ ਵੱਡੇ ਹੋਏ, ਐਡੀਆਂ ਫਿਲਮਾਂ ਉਹਨਾਂ ਦੀਆਂ ਦੇਖਦੇ ਰਹੇ, ਕਈ ਕਈ ਹਫ਼ਤੇ ਫਿਲਮਾਂ ਦੇਖਦੇ ਹੁੰਦੇ ਸੀ, ਤੇ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਜੀ। ਜੀ।
ਔਰ ਮੈਨੂੰ ਯਾਦ ਹੈ ਮੈਂ ਜ਼ਿੰਦਗੀ ਦਾ ਜਿਹੜਾ ਸਫ਼ਰ ਸ਼ੁਰੂ ਕੀਤਾ ਬੰਬੇ ਦੇ ਵਿੱਚ, ਮੈਂ ਜਦੋਂ ਐਂਟਰ ਕਰਦਾ ਪਹਿਲਾ ਸਮਾਂ, ਪਹਿਲੇ ਦਿਨ ਜਦੋਂ ਜਾਂਦੇ ਹਾਂ ਮੈਂ ਤੇ ਰੁਪਿੰਦਰ ਰੂਪੀ, ਗੁੱਗੂ ਗਿੱਲ ਜੀ ਦੇ ਬ੍ਰਦਰ ਨੇ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਹੈ, ਉਹ ਮੈਨੂੰ ਸਿੱਧਾ ਧਰਮ ਭਾਜੀ ਦੇ ਘਰ ਲੈ ਕੇ ਗਏ ਅਸੀਂ।
ਜੀ ਜੀ। ਅੱਛਾ ਜੀ।
ਔਰ ਬੜਾ ਲੰਮਾ ਸਮਾਂ ਅਸੀਂ ਇੱਕ ਮੀਟਿੰਗ ਹੋਈ, ਬੈਠੇ ਰਹੇ, ਬਹੁਤ ਗੱਲਾਂ ਬਾਤਾਂ ਹੋਈਆਂ, ਲੱਗਿਆ ਨਹੀਂ ਵੀ ਅਸੀਂ ਪੰਜਾਬ 'ਚ ਨਹੀਂ ਬੈਠੇ ਜਾਂ ਬੰਬੇ 'ਚ ਬੈਠੇ ਹਾਂ, ਐਂ ਲੱਗਦਾ ਸੀ ਪੰਜਾਬ 'ਚ ਬੈਠੇ।
ਜੀ।
ਉਹਨਾਂ ਦੀ ਪੰਜਾਬੀਅਤ ਨਾਲ, ਪੰਜਾਬ ਨਾਲ ਜਿਹੜਾ ਪਿਆਰ ਸੀ ਉਹ ਉਸੇ ਤਰ੍ਹਾਂ ਰਿਹਾ, ਸਾਰੀ ਉਮਰ ਰਿਹਾ।
ਜੀ।
ਤੇ ਅੱਜ ਬੜਾ ਮਨ ਦੁਖੀ ਹੋਇਆ ਸਵੇਰੇ ਸਵੇਰੇ, ਤੇ ਚਲੇ ਸਭ ਨੇ ਜਾਣਾ, ਤੇ ਵਾਹਿਗੁਰੂ ਆਪਦੇ ਚਰਨਾਂ 'ਚ ਨਿਵਾਸ ਦੇਵੇ ਜੀ ਉਹਨਾਂ ਨੂੰ।
ਜੀ। ਔਲਖ ਸਾਹਿਬ, ਤੁਹਾਡੀ ਆਖਰੀ ਗੱਲ ਕਦੋਂ ਹੋਈ ਧਰਮ ਜੀ ਨਾਲ ਜਾਂ ਆਖਰੀ ਮੁਲਾਕਾਤ ਉਹੀ ਸੀਗੀ ਡਬਲ ਦੇ ਟਰਬਲ ਵੇਲੇ ਜਾਂ ਉਸ ਤੋਂ ਬਾਅਦ ਵੀ ਕਿਤੇ ਤਾਲਮੇਲ ਬਣਿਆ ਤੁਹਾਡਾ?
ਨਹੀਂ ਨਹੀਂ ਨਹੀਂ, ਬਾਅਦ 'ਚ ਜਦੋਂ ਆਏ ਨੇ ਪੰਜਾਬ ਇੱਕ ਦੋ ਵਾਰ ਮੈਂ ਮੁਲਾਕਾਤ ਹੋਈ ਹੈ। ਮੈਨੂੰ ਯਾਦ ਆ ਮੈਂ ਇੱਥੇ ਪਿੱਛੇ ਸਮੀਪ ਕੰਗ ਦੀ ਇੱਕ ਸ਼ੂਟਿੰਗ ਚੱਲ ਰਹੀ ਸੀ, ਉਹਦੇ 'ਚ ਭਾਜੀ ਕੰਮ ਕਰ ਰਹੇ ਸੀ, ਮੈਂ ਗਿਆ ਤੇ ਵੈਂਟੀ ਵੈਨ 'ਚ ਅਸੀਂ ਕਾਫੀ ਦੇਰ ਡੇਢ ਦੋ ਘੰਟੇ ਬੈਠੇ ਰਹੇ। ਔਰ ਮੈਨੂੰ ਉਹਨਾਂ ਨੇ ਇੱਕ ਬੜੀ ਵੱਡੀ ਗੱਲ ਮੇਰੇ ਨਾਲ ਸਾਂਝੀ ਕੀਤੀ, ਕਹਿੰਦੇ ਤੈਨੂੰ ਪਤਾ ਜਿਹੜੇ ਔਲਖ ਹੈ ਇਹਨਾਂ ਦੇ ਵਿੱਚੋਂ ਜਿਹੜੀ ਦਿਓਲ ਕਾਸਟ ਹੈ ਇਹ ਔਲਖਾਂ ਚੋਂ ਨਿਕਲੀ ਹੋਈ ਕਾਸਟ ਹੈ।
ਜੀ।
ਤੇ ਮੈਂ ਭਾਜੀ ਨੂੰ ਮੈਂ ਕਿਹਾ ਵੀ ਮੈਨੂੰ ਸੱਚੀ ਭਾਜੀ ਇਸ ਬਾਰੇ ਨਹੀਂ ਗਿਆਨ ਹੈਗਾ, ਪਰ ਧਰਮ ਭਾਜੀ ਨੇ ਮੈਨੂੰ ਪੂਰੀ ਡਿਟੇਲ ਦੇ ਵਿੱਚ ਸਟੋਰੀ ਦੱਸੀ ਔਰ ਮੈਂ ਹੈਰਾਨ ਹੋ ਗਿਆ ਵੀ ਭਾਜੀ ਦਾ ਗਿਆਨ ਕਿੰਨਾ ਵੱਡਾ।
ਜੀ। ਜੀ।
ਤੇ ਮੈਨੂੰ ਗਲ ਨਾਲ ਲਾ ਲਿਆ, ਕਹਿੰਦੇ ਯਾਰ ਅਸੀਂ ਔਲਖਾਂ ਚੋਂ ਨਿਕਲੇ ਹੋਏ ਹਾਂ, ਤੁਹਾਡੇ ਚੋਂ ਨਿਕਲੇ ਹੋਏ। ਮੈਨੂੰ ਇੰਨੀ ਗੱਲ ਕਹੀ ਤਾਂ ਅੱਖਾਂ ਭਰ ਆਈਆਂ ਮੇਰੀਆਂ। ਮੈਂ ਕਿਹਾ ਯਾਰ ਭਾਜੀ ਕਿੰਨਾ ਮਾਣ ਦਿੰਦੇ, ਕਿੰਨਾ ਪਿਆਰ ਦਿੰਦੇ ਹਨਾ ਹਰ ਇਨਸਾਨ ਦੇ ਨਾਲ।
ਹੂੰ। ਜੀ।
ਤੇ ਉਹ ਲਾਸਟ ਮੁਲਾਕਾਤ ਸੀ ਮੇਰੀ। ਤੇ ਉਸ ਤੋਂ ਬਾਅਦ ਸਾਡਾ ਹੁਣ ਪਿੱਛੇ ਇੱਕ ਪ੍ਰੋਗਰਾਮ ਬਣਦਾ ਸੀ ਵੀ ਧਰਮ ਭਾਜੀ ਦਾ ਕੋਈ ਬਹੁਤ ਵੱਡਾ ਸਨਮਾਨ ਕਰੀਏ, ਪਰ ਉਹ ਸਿਹਤ ਠੀਕ ਨਹੀਂ ਸੀਗੀ।
ਜੀ।
ਤੇ ਜਿਹੜੇ ਇੱਕ ਮੇਰੇ ਬਹੁਤ ਦੋਸਤ ਨੇ, ਮਿੱਤਰ ਨੇ ਉਹਨਾਂ ਦੇ, ਉਹ ਉਹਨਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਆਪਾਂ ਬਣਾਉਣੇ ਆ ਕੋਈ ਪ੍ਰੋਗਰਾਮ, ਮਾੜੇ ਜਿਹੇ ਠੀਕ ਹੋ ਜਾਣ।
ਜੀ ਜੀ। ਜੀ।
ਤੇ ਉਹ ਜਦੋਂ ਪਿੱਛੇ ਠੀਕ ਹੋਏ ਫਿਰ ਉਹ ਫਾਰਮ ਹਾਊਸ ਤੇ ਚਲੇ ਗਏ।
ਜੀ।
ਤੇ ਉਸ ਤੋਂ ਬਾਅਦ ਸੋਚਿਆ ਨਹੀਂ ਸੀ ਵੀ ਦੁਬਾਰਾ ਫਿਰ ਇੱਕਦਮ ਇਹੋ ਜਿਹਾ ਕੁਛ ਹੋ ਜਾਊਗਾ ਜੀ।
ਬਿਲਕੁਲ, ਕਿਉਂਕਿ ਜਦੋਂ ਇੱਦਾਂ ਦੀ ਹਸਤੀ ਅਲਵਿਦਾ ਆਖ ਜਾਂਦੀ ਹੈ ਤਾਂ ਮਨ ਤਾਂ ਬਹੁਤ ਦੁਖਦਾ।
ਬਹੁਤ ਜ਼ਿਆਦਾ।
ਕਿਉਂਕਿ ਲੰਬਾ ਸਮਾਂ ਉਹਨਾਂ ਨੇ ਇੰਡਸਟਰੀ ਦੇ ਵਿੱਚ ਆਪਣਾ ਨਾਮ ਨਾ ਖੱਟਿਆ ਔਰ ਲੋਕਾਂ ਦਾ ਪਿਆਰ ਉਹਨਾਂ ਨੂੰ ਮਿਲਿਆ ਔਰ ਜੋ ਨਾਮ ਉਹਨਾਂ ਨੇ ਬਣਾਇਆ ਉਹ ਰਹਿੰਦੀ ਦੁਨੀਆ ਤੱਕ ਰਹੂਗਾ।
ਜੀ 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 ਉਹ ਤਾਂ ਦੇਖੋ ਇੰਡਸਟਰੀ 'ਚ ਇੰਨਾ ਸੋਹਣਾ ਸੁਨੱਖਾ ਹੀਰੋ ਨਾ ਕੋਈ ਆਇਆ ਤੇ ਨਾ ਮੈਨੂੰ ਕੋਈ ਚਾਂਸ ਲੱਗ ਰਿਹਾ ਵੀ ਇਸ ਤਰ੍ਹਾਂ ਦੀ ਜਿਹੜੀ ਦਿੱਖ ਵਾਲਾ ਹੀਰੋ ਜਿਹੜਾ ਹੁੰਦਾ ਸੀ, ਦਿਲ 'ਚ ਰਾਜ ਕਰਨ ਵਾਲਾ ਹੀਰੋ, ਮੁਸ਼ਕਲ ਹੀ ਲੱਗ ਰਿਹਾ ਮੈਨੂੰ ਤਾਂ।
ਜੀ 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 ਬਿਲਕੁਲ। ਔਲਖ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ, ਧੰਨਵਾਦ।
Thank you, ਧੰਨਵਾਦ ਜੀ, ਧੰਨਵਾਦ।